ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਜਿਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਬਹੁਤ ਹੀ ਮੇਨ ਟੌਪਿਕ, ਇਸ ਟੌਪਿਕ ਤੇ ਵੀ ਗੱਲ ਕਰ ਲਈਏ। ਗੱਲ ਕਰਦੇ ਹਾਂ ਜੀ ਆਪਾਂ ਦਿਲਜੀਤ ਦੋਸਾਂਝ ਬਾਰੇ, ਜੋ ਹੁਣ ਲਗਾਤਾਰ ਦੀ ਇਲੂਮੀਨਾਟੀ ਟੂਰ ਤੇ ਨੇ, ਹਨਾ। ਪਹਿਲਾਂ ਹੀ ਦਿਲਜੀਤ ਦੋਸਾਂਝ ਕਰਦਾ ਹੁੰਦਾ ਸੀ ਆ ਨਿਸ਼ਾਨ, ਕੀ ਪਤਾ ਕਰਨੀ ਕਹਿੰਦਾ ਇਸ ਨਿਸ਼ਾਨ ਨਾਲ ਕੀ ਹੋ ਜਾਂਦਾ। ਤਾਂ ਹੁਣ ਲਗਾਤਾਰ ਦਿਲਜੀਤ ਦੋਸਾਂਝ ਦੇ ਟੂਰ ਨੇ, ਪਰ ਕੁਝ ਕੁ ਅਨਸਰਾਂ ਵੱਲੋਂ ਦਿਲਜੀਤ ਦੋਸਾਂਝ ਨੂੰ ਗਲਤ ਸਾਬਿਤ ਕਰਨ ਦੀ ਕੋਸ਼ਿਸ਼ ਹੋ ਰਹੀ ਆ। ਜਿਹੜਾ ਗਾਣਾ ਦਿਲਜੀਤ ਦੋਸਾਂਝ ਨੇ ਪਹਿਲਾਂ ਗਾਇਆ ਸੀ ਖਾੜਕੂ, ਜਿਸ ਤੇ ਮਾਫੀ ਵੀ ਮੰਗ ਲਈ ਸੀ ਦਿਲਜੀਤ ਦੋਸਾਂਝ ਨੇ, ਉਹ ਟਾਈਮ ਕੁਝ ਹੋਰ ਸੀ। ਹੁਣ ਦੁਬਾਰਾ ਫਿਰ ਦਿਲਜੀਤ ਦੋਸਾਂਝ ਨੇ Vancouver ਦੇ ਵਿੱਚ, ਜਿੱਥੇ ਹੁਣ ਤੱਕ ਦਾ ਸਭ ਤੋਂ ਹਿੱਟ ਸ਼ੋਅ ਲੱਗਿਆ, 54,000 ਸੀਟਾਂ ਹੁੰਦੀਆਂ, ਲੋਕ ਉਸ ਤੋਂ ਪਲੱਸ ਚਲੇ ਗਏ ਸੀ, ਤੇ ਉੱਥੇ ਦਿਲਜੀਤ ਦੋਸਾਂਝ ਨੇ ਖਾੜਕੂ ਗੀਤ ਗਾਇਆ ਸੀ ਕਿ ਮੂਹਰੇ ਜੱਟ ਖਾੜਕੂ ਖੜਾ, ਕਿਵੇਂ ਰੋਕ ਦੂਗੀ ਤੇਰਾ ਮੇਰਾ ਪਿਆਰ ਨੀ। ਹੁਣ ਇਸ ਗੀਤ ਤੇ ਟਰੋਲ ਬਹੁਤ ਕਰ ਰਹੇ ਨੇ ਕੁਝ ਅਨਸਰ। ਉਹਨਾਂ ਨੂੰ ਜਵਾਬ ਆ ਕਿ ਤੁਸੀਂ ਗਲਤ ਧਾਰਨਾ ਨਾ ਬਣਾਓ। ਉਸ ਬੰਦੇ ਦੀ ਸੋਚ ਨੂੰ ਸਲਾਮ ਆ। ਦਿਲਜੀਤ ਦੋਸਾਂਝ ਕਿੱਥੋਂ ਤੱਕ ਪੰਜਾਬੀਆਂ ਦੀ ਪੱਗ ਨੂੰ, ਪੰਜਾਬੀਆਂ ਦੇ ਮਾਣ ਨੂੰ, ਪੰਜਾਬੀਆਂ ਦੇ ਕੱਦ ਨੂੰ ਕਿੱਥੋਂ ਤੱਕ ਬੰਦਾ ਪ੍ਰੈਜ਼ੈਂਟ ਕਰ ਰਿਹਾ ਜਾ ਕੇ। ਉੱਥੇ ਗੋਰਾ ਵੀ ਹਿੱਲ ਗਿਆ ਸੀ। ਉਹਨੇ ਦਿਲਜੀਤ ਦੋਸਾਂਝ ਨੂੰ ਕਿਹਾ ਕਿ ਇੰਨਾ ਇਕੱਠ ਕਦੇ ਵੀ ਕਿਸੇ ਸਿੰਗਰ ਤੇ ਕਦੇ ਵੀ ਨਹੀਂ ਹੋਇਆ, ਜਿੰਨਾ ਇਸ ਵਾਰ ਇਕੱਠ ਹੋਇਆ ਤੁਹਾਡੇ ਆਉਣ ਦੇ ਨਾਲ। ਮਾਣ ਮਹਿਸੂਸ ਕਰਿਆ ਕਰੋ, ਪਰ ਕੁਝ ਗਲਤ ਅਨਸਰ ਨਹੀਂ ਹਟਦੇ। ਦਿਲਜੀਤ ਦੋਸਾਂਝ ਨੂੰ ਯਾਰ ਮਾੜਾ ਕਹਿਣਾ, ਉਹਦੀਆਂ ਰੀਲਾਂ ਬਣਾ ਬਣਾ ਕੇ ਉਹਨੂੰ ਕਹਿ ਰਹੇ ਨੇ ਕਿ ਭਾਈ ਜਿਹਤੋਂ ਮਾਫੀ ਮੰਗੀ ਸੀ ਜਿਸ ਗੀਤ ਦੀ ਪਹਿਲਾਂ, ਕਿ ਹੁਣ ਉਹੀ ਗੀਤ ਦੁਬਾਰਾ ਫਿਰ ਉੱਥੇ ਗਾਤਾ ਜਾ ਕੇ ਕਿ ਮੂਹਰੇ ਜੱਟ ਖਾੜਕੂ ਖੜਾ, ਕਿਵੇਂ ਰੋਕ ਦੂਗੇ ਤੇਰਾ ਮੇਰਾ ਪਿਆਰ ਨੀ। ਉਹ ਬੰਦੇ ਦੀ ਸੋਚ ਨੂੰ ਸਲਾਮ ਆ ਯਾਰ, ਉਹ ਪੱਗ ਨੂੰ ਕਿੱਥੋਂ ਤੱਕ ਲੈ ਕੇ ਜਾਈ ਜਾਂਦਾ। ਉਸ ਬੰਦੇ ਦੀਆਂ ਉਹ ਚੀਜ਼ਾਂ ਦੇਖ ਲਓ, ਦਿਲਜੀਤ ਦੋਸਾਂਝ ਦੇ ਇੰਟਰਵਿਊ ਦੇਖ ਲਓ, ਉਹ ਹਰ ਕਿਤੇ ਇੱਕ ਹੀ ਕਹਿੰਦਾ ਹੁੰਦਾ ਕਿ ਇੱਕ ਓਂਕਾਰ ਆ, ਬਸ ਇੱਕ ਹੀ ਆ, ਹੋਰ ਦੂਜਾ ਕੋਈ ਨਹੀਂ, ਹਮੇਸ਼ਾ ਉਸ ਨੂੰ ਹੀ ਮੰਨਦਾ। ਚਮਕੀਲਾ ਫਿਲਮ ਆਈ, ਚਮਕੀਲਾ ਫਿਲਮ ਦੇ ਵਿੱਚ ਆਪਣੇ ਚਮਕੀਲਾ ਫਿਲਮ ਦੇ ਵਿੱਚ ਨਿਸ਼ਾ ਬੰਨੋ ਨੇ ਵੀ ਕਿਹੜਾ ਕੰਮ ਕੀਤਾ ਸੀ, ਇੱਕ ਗੀਤ ਵਿੱਚ ਆ ਕੇ ਗਾਇਆ ਸੀ, ਤਾਂ ਉਹਨੇ ਵੀ ਕਿਹਾ ਕਿ ਦਿਲਜੀਤ ਦੋਸਾਂਝ ਆਪਦੇ ਸੀਨ ਤੋਂ ਪਹਿਲਾਂ ਜਦੋਂ ਆ ਜਾਂਦਾ ਤਾਂ ਇੱਕ ਸਾਈਡ ਤੇ ਬਹਿ ਜਾਂਦਾ, ਕਿ ਪਾਠ ਕਰਦਾ ਰਹਿੰਦਾ। ਪਰ ਉਹ ਕਹਿੰਦੀ ਮੈਨੂੰ ਪਤਾ ਨਹੀਂ ਸੀ ਕਿਸ ਚੀਜ਼ ਦਾ ਪਾਠ ਕਰਦਾ, ਪਰ ਉਹ ਪਾਠ ਕਰਦਾ ਰਹਿੰਦਾ। ਤੁਸੀਂ ਸਮਝ ਸਕਦੇ ਹੋ ਉਹ ਗੁਰੂਆਂ ਨੂੰ ਕਿੰਨਾ ਆਪਦੇ ਦਿਲ ਦੇ ਵਿੱਚ ਥਾਂ ਦੇਈ ਬੈਠਾ। ਪਰ ਫਿਰ ਵੀ ਉਹਨੂੰ ਕੁਝ ਲੋਕ ਗਲਤ ਕਹਿੰਦੇ ਰਹਿੰਦੇ ਨੇ। ਉਹਦੇ ਟੂਰ ਜਿਹੜੇ ਹੁਣ ਅੱਗੇ ਆ ਰਹੇ ਨੇ ਸ਼ੋਅ, ਉਹ ਰਿਕਾਰਡ ਤੋੜ ਸ਼ੋਅ ਹੋ ਰਹੇ ਨੇ ਉਹਦੇ। ਪਰ ਕੁਝ ਅਨਸਰ ਨਹੀਂ ਹਟਦੇ, ਉਹਨਾਂ ਦੇ ਕੀੜਾ ਗਲਤ ਦਿਮਾਗ ਦੇ ਵਿੱਚ ਵੜ ਗਿਆ, ਤਾਂ ਜਿਹੜੇ ਲੱਗਦੇ ਨੇ ਉਹ ਹਮੇਸ਼ਾ ਉਹਨੂੰ ਗਲਤ ਕਹਿੰਦੇ ਹੀ ਰਹਿਣਗੇ। ਪਰ ਦਿਲਜੀਤ ਦੋਸਾਂਝ ਨਹੀਂ ਪਰਵਾਹ ਕਰਦਾ ਇਹ ਜਿਹੇ ਇਨਸਾਨਾਂ ਦੀ, ਜਿਹੜੇ ਗਲਤ ਟਰੋਲ ਕਰਨ ਨੂੰ ਹਮੇਸ਼ਾ ਅੱਗੇ ਰਹਿੰਦੇ ਨੇ। ਉਸ ਇਨਸਾਨ ਦੇ ਸ਼ੋਅ ਬਹੁਤ ਵੱਡੇ ਅੱਗੇ ਹਿੱਟ ਹੋਣ ਵਾਲੇ ਨੇ। ਹਜੇ ਆ ਪਹਿਲਾਂ ਹੀ ਸੀਗਾ ਕਿ ਜਿੱਥੇ 54,000 ਦਾ ਇਕੱਠ ਸੀ, 54,000 ਸੀਟ ਹੀ ਇਕੱਲੀ ਸੀਗੀ ਕਿ ਸੀਟ 54,000 ਬੰਦੇ ਹੀ ਬਹਿ ਸਕਦੇ ਆ, ਪਰ ਉੱਤੋਂ ਰਿਕਾਰਡ ਤੋੜ ਇਕੱਠ ਹੋਇਆ ਉੱਥੇ, ਜਿੱਥੇ ਨੀਰੂ ਬਾਜਵਾ ਵੀ ਪਹੁੰਚੀ। ਤੇ ਉੱਥੇ ਹੀ ਦਿਲਜੀਤ ਦੋਸਾਂਝ ਨੇ ਕਿਹਾ, ਭਾਈ ਇਹ ਮੇਰੀ ਲੱਕੀ ਕੁੜੀ ਆ। ਤੇ ਜੱਟ ਐਂਡ ਜੂਲੀਅਟ 3 ਤੀਜਾ ਭਾਗ ਵੀ ਉਹਦਾ ਆ ਰਿਹਾ, ਉਹਦੇ ਬਾਰੇ ਵੀ ਦਿਲਜੀਤ ਦੋਸਾਂਝ ਨੇ ਉੱਥੇ ਸ਼ੋਅ ਵਿੱਚ ਦੱਸ ਦਿੱਤਾ ਸੀਗਾ। ਪਰ ਫਿਰ ਵੀ ਯਾਰ ਜਿਹਨੇ ਗਲਤ ਕਹਿਣਾ ਉਹ ਕਹੀ ਜਾਓ, ਪਰ ਬੰਦੇ ਦੀ ਸੋਚ ਨੂੰ ਸਲਾਮ ਆ, ਪੱਗ ਨੂੰ ਹਮੇਸ਼ਾ ਅੱਗੇ ਰੱਖਦਾ ਉਹ। ਇੰਟਰਵਿਊ ਦੇਖ ਲਿਓ ਦਿਲਜੀਤ ਦੋਸਾਂਝ ਦੀਆਂ, ਉੱਥੇ ਇੱਕ ਲੇਡੀਜ਼ ਇੰਗਲਿਸ਼ ਦੇ ਵਿੱਚ ਸਵਾਲ ਪੁੱਛ ਰਹੀ ਸੀ ਦਿਲਜੀਤ ਦੋਸਾਂਝ ਨੂੰ, ਪਰ ਉਹਨੇ ਸਤਿ ਸ੍ਰੀ ਅਕਾਲ ਬੁਲਾਤੀ ਸੀ। ਉਹ ਕਹਿੰਦਾ ਕਿ ਭਾਈ ਮੇਰਾ ਹੱਥ ਤੰਗ ਹੈ ਇੰਗਲਿਸ਼ ਦੇ ਵਿੱਚ, ਕਿ ਸਤਿ ਸ਼੍ਰੀ ਅਕਾਲ ਹੀ ਕਹਿਤਾ ਸੀ, ਕਿ ਬੇਸ਼ਰਮੀ ਦਵਾਤੀ ਸੀ ਉਸ ਸਵਾਲ ਪੁੱਛਣ ਵਾਲੀ ਨੂੰ ਵੀ ਜਿਹਨੇ ਇੰਗਲਿਸ਼ ਦੇ ਵਿੱਚ ਸਵਾਲ ਕੀਤਾ ਸੀ। ਮਤਲਬ ਪੰਜਾਬੀ ਨੂੰ ਹਮੇਸ਼ਾ ਅੱਗੇ ਰੱਖਣ ਵਾਲਾ ਇਨਸਾਨ ਆ ਉਹ। ਪਰ ਕੁਝ ਅਨਸਰ ਨਹੀਂ ਹਟਦੇ, ਟਾਈਮ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਵੀ ਜਵਾਬ ਮਿਲ ਹੀ ਜਾਊਗਾ। ਬਾਕੀ ਤੁਹਾਡੀ ਕੀ ਰਾਏ ਹੈ ਕਿ Vancouver ਦੇ ਵਿੱਚ ਜੋ ਗੀਤ ਗਾਇਆ ਉਹ ਸਹੀ ਹੈ ਜਾਂ ਗਲਤ ਆ? ਆਪਦਾ ਕਮੈਂਟ ਸੈਕਸ਼ਨ ਦੇ ਵਿੱਚ ਆਪਦੇ ਵਿਚਾਰ ਰੱਖ ਸਕਦੇ ਹੋ।